ਕਹਿੰਦੇ ਨੇ ਰੱਬ ਦੇ ਪਿਆਰੇ, ਗੁਰੂ ਦੇ ਪਿਆਰੇ, ਗੁਰੂ ਦੇ ਸਿੱਖ ਜਿਹੜੇ ਨੇ, ਉਹਨਾਂ ਦਾ ਬੋਲਿਆ ਜਿਹੜਾ ਨਾ, ਮਹਾਰਾਜ ਜੀ ਕਹਿੰਦੇ ਪ੍ਰਵਾਨ ਹੁੰਦਾ, ਦਰਗਾਹ ਦੇ ਵਿੱਚ ਪ੍ਰਵਾਨ ਹੁੰਦਾ। ਪਰ ਜੇ ਸਾਨੂੰ ਸਤਸੰਗਤ ਜੀ ਭਰੋਸਾ ਹੋਵੇ, ਇਹ ਗੱਲ ਤਾਂ ਹੈ। ਕਿਸੇ ਦਾ ਬੋਲਿਆ ਸੱਚ ਹੁੰਦਾ ਜੇ ਸਾਨੂੰ ਭਰੋਸਾ ਹੈ ਤਾਂ। ਕਿਸੇ ਦੀ ਬੋਲੀ ਗੱਲ ਰੱਬ ਤੱਕ ਪਹੁੰਚਦੀ ਹੈ ਜੇ ਸਾਨੂੰ ਭਰੋਸਾ ਤਾਂ ਹੁੰਦਾ। ਜੇ ਸਾਨੂੰ ਭਰੋਸਾ ਹੀ ਨਹੀਂ, ਜੇ ਸਾਨੂੰ ਕਿਸੇ ਦੇ ਸਾਹਮਣੇ ਵਾਲੇ ਦਾ ਔਗਣ ਦਿਸਿਆ ਗਿਆ ਤੇ ਸਾਡਾ ਕਦੀ ਵੀ ਭਰੋਸਾ ਨਹੀਂ ਬਣਨਾ ਤੇ ਉਹਦਾ ਬੋਲੇ ਦਾ ਵੀ ਕੋਈ ਫਾਇਦਾ ਨਹੀਂ, ਸੁਣਨ ਦਾ ਵੀ ਕੋਈ ਫਾਇਦਾ ਨਹੀਂ। ਜਿਹੜਾ ਬੰਦਾ ਹੀ ਨਾ ਚੰਗਾ ਲੱਗਦਾ ਹੋਵੇ, ਉਹਦੀ ਗੱਲ ਸੁਣਨ ਦਾ ਕੀ ਫਾਇਦਾ? ਉਹਦੀ ਗੱਲ ਦੇ ਗੱਲ ਨੇ ਅਸਰ ਹੀ ਨਹੀਂ ਕਰਨਾ। ਜੇ ਕਿਸੇ ਦੀ ਗੱਲ ਨੂੰ ਸੁਣ ਕੇ ਕੋਈ ਮੰਨਣਾ ਚਾਹੁੰਦਾ ਹੈ ਤੇ ਉਹ ਬੰਦਾ ਵੀ ਚੰਗਾ ਲੱਗਣਾ ਚਾਹੀਦਾ ਹੈ। ਜੇ ਉਹ ਇਨਸਾਨ ਹੀ ਨਾ ਚੰਗਾ ਲੱਗਿਆ ਤੇ ਉਹਦੀ ਗੱਲ ਬੰਦਾ ਹੂੰ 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 ਕਰਕੇ ਸੁਣ ਲਏਗਾ, ਪਰ ਉਹਦੀ ਗੱਲ ਤੇ ਗੌਰ ਨਹੀਂ ਕਰੇਗਾ, ਉਹਦੀ ਗੱਲ ਨੂੰ ਮੰਨੇਗਾ ਨਹੀਂ। ਇਸ ਲਈ ਚਾਹੇ ਅਸੀਂ ਗੁਰੂ ਨੂੰ ਸੁਣਦੇ ਹਾਂ, ਗੁਰੂ ਸਾਨੂੰ ਚੰਗਾ ਲੱਗਣਾ ਚਾਹੀਦਾ। ਜੇ ਅਸੀਂ ਗੁਰੂ ਦੇ ਪਿਆਰੇ ਨੂੰ ਸੁਣਦੇ ਹਾਂ, ਗੁਰੂ ਦਾ ਪਿਆਰਾ ਸਾਨੂੰ ਚੰਗਾ ਲੱਗਣਾ ਚਾਹੀਦਾ।